ਹਾਂਜੀ, ਫਤਿਹ ਬੁਲਾਉਂਦਾ ਜੀ ਸਾਰਿਆਂ ਨੂੰ। ਸਵੇਰ ਦੇ ਮਿੱਤਰੋ ਵੱਜ ਗਏ ਆ ਦੋ ਤੇ ਆਪਾਂ ਚੱਲੇ ਆ ਅੱਜ ਲੁਧਿਆਣੇ ਮੰਡੀ ਨੂੰ ਬਾਜਰਾ ਲੈ ਕੇ। ਤੇ ਆੜ੍ਹਤੀਏ ਦਾ ਆ ਗਿਆ ਫੋਨ, ਦੇਖ ਲਓ ਅੱਧਾ ਘੰਟਾ ਪਹਿਲਾਂ ਹੀ ਤੁਰ ਪਿਆ ਵੀਰੇ। ਸੋ ਮਿਲਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ ਅੱਜ ਡੈਰੀਆਂ ਦਾ ਹਿਸਾਬ ਕਿਤਾਬ। ਚੱਲ ਬਈ ਸ਼ੇਰੂ। ਉਹ ਵਾਹਿਗੁਰੂ ਅਰਜਨ ਦੇਵ ਜੀ। ਲਓ ਜੀ, ਥੋੜਾ ਜਿਹਾ ਇਦਾਂ ਵੀ ਸਿਰਫ ਲਾ ਕੇ ਨਾਲ ਹੀ ਤਾਂ ਤੋਲਿਆ, ਉੱਥੇ ਬੂਟਾ ਮਾਮਾ ਸੁੱਤਾ ਪਿਆ। ਸੋ ਆਪਾਂ ਪਹਿਲੇ ਦੂਆ ਸੌਰੀ ਤੀਏ ਲੋ ਚ ਇਦਾਂ ਹੌਲੀ ਹੌਲੀ ਤੋਲ ਲਿਆ ਤੇ ਵਾਰਮ ਅਪ ਜਿਹਾ ਹੋ ਜਾਣਾ ਆ। ਤੇ ਬਸ ਆਪਾਂ ਮੇਰੇ ਹਿਸਾਬ ਨਾਲ ਛੇ ਸਾਢੇ ਛੇ ਵਜੇ ਤੇ ਮੁੜ ਆਉਣਾ ਆ। ਦੋ ਵੱਜ ਗਏ ਆ, ਪੌਣਾ ਘੰਟਾ ਘੰਟਾ ਪੂਰਾ ਲੱਗਦਾ ਜਾਣ ਨੂੰ ਆਪਣੇ ਇੱਥੇ ਤੜਕੇ ਜਿਹੇ ਨੂੰ ਜਿੱਦਾਂ ਪੱਧਰਾ ਕਰਕੇ। ਸੋ ਦਿਖਾਉਂਦੇ ਆ ਤੁਹਾਨੂੰ ਰਾਹ 'ਚ, ਮਿਲਦੇ ਆ ਆਪਾਂ ਵੀ ਹੁਣ ਮੰਡੀ ਜਾ ਕੇ। ਇੱਕ ਮਿੱਤਰੋ ਖਾਸ ਕਰਕੇ ਜਦੋਂ ਕਦੇ ਵੀ ਆਪਾਂ ਹਨਾ ਔਨ ਰੋਡ ਤੇ ਚੜ੍ਹਦੇ ਆ ਜਾਂ ਹਾਈਵੇ ਤੇ, ਆ ਜਿਹੜਾ ਸ਼ੀਸ਼ਾ ਜਿੱਦਾਂ ਇਹ ਕੰਪਨੀ ਵੱਲੋਂ ਥੋੜਾ ਜਿਹਾ ਹਨਾ ਇਦਾਂ ਦੇਖੋ, ਇੱਥੋਂ ਆਪਾਂ ਡੈਂਗ ਦਿੱਤਾ ਆ, ਇਦਾਂ ਥੋੜਾ ਸਿੱਧਾ ਜਿਹਾ ਰਹਿੰਦਾ ਆ, ਮਤਲਬ ਕਿ ਇੱਥੇ ਕੁ ਤੱਕ ਰਹਿੰਦਾ ਆ। ਆਪਾਂ ਇਹਨੂੰ ਥੋੜਾ ਜਿਹਾ ਡੈਂਗ ਜਿਹਾ ਦੇ ਕੇ ਹਨਾ ਇਦਾਂ ਸਾਈਡ ਨੂੰ ਹੋਰ ਕੀਤਾ ਆ। ਸਾਈਡ ਨੂੰ ਦੇਣ ਮੀਨਸ ਕਿ ਵੀ ਜਿੱਦਾਂ ਹੁਣ ਇੱਥੇ ਕਾਰ ਇਦਾਂ ਰੱਖਦੇ ਆ ਨਾ ਆਪਣੇ ਇੱਥੇ, ਜਿੱਦਾਂ ਸਾਈਡ ਤੇ ਕੋਈ ਚੜਿਆ ਵੀ ਆਉਂਦਾ ਆ ਇਹਦੇ ਵਿੱਚ ਜੀ ਇਦਾਂ ਦੀਦਾ ਆ। ਤੇ ਇੱਕ ਆ ਜਿਹੜਾ ਆਪਾਂ ਛੋਟਾ ਸ਼ੀਸ਼ਾ ਲਾਇਆ, ਇਹਦਾ ਬਹੁਤ ਜ਼ਿਆਦਾ ਫਾਇਦਾ ਆ ਵੀ ਤਾਂ ਮਤਲਬ ਕਿ ਜ਼ੂਮ ਕਰ ਦਿੰਦਾ ਆ, ਜਿੱਦਾਂ ਜੇ ਲਾਗੇ ਚੀਜ਼ ਕੋਈ ਆਈ ਆ ਇਹਦੇ ਵਿੱਚ ਇਹ ਤਾਂ ਥੋੜੀ ਪਿੱਛੇ ਨੂੰ ਦੀਦੀ ਆ ਤੇ ਐਨ ਪੂਰੀ ਸਾਈਡ ਦੀਦੀ ਆ। ਇਹ ਹਮੇਸ਼ਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਚਲੋ ਬਾਕੀ ਤਾਂ ਮਹਾਰਾਜ ਦੇ ਹੱਥ ਵਾਸੇ ਆ, ਪਰ ਬੰਦੇ ਨੂੰ ਆਪਣੇ ਵੱਲੋਂ ਇਦਾਂ ਪੂਰੀ ਐਨ ਕੋਸ਼ਿਸ਼ ਕਰਨੀ ਚਾਹੀਦੀ ਆ। ਦੇਖੋ ਐਨ ਪਿੱਛੇ ਸਾਈਡ ਦੀ ਵੀ ਦੀਦਾ ਸਾਰਾ ਹੀ। ਇਹਦਾ ਮਿੱਤਰੋ ਇਹ ਬਹੁਤ ਇੱਕ ਬੈਨੀਫਿਟ ਆ, ਜਿੱਦਾਂ ਹੁਣ ਆਪਾਂ ਪੰਦਰਾਂ ਸੋਲਾਂ ਸੌ ਆਰ ਪੀ ਐਮ ਤੇ ਜਾਂਦੇ ਆ ਤੇ ਟਰੈਕਟਰ ਜਿੱਦਾਂ ਤੀਹ ਪੈਂਤੀ ਸੌ ਪੈਂਤੀ ਦੀ ਸਪੀਡ ਤੇ ਜਾਂਦਾ ਐਨ ਬਾਟ ਇਹ ਵੱਢਦਾ।
ਤੇ ਜਦੋਂ ਇਹਨੂੰ ਆਪਾਂ ਦੋ ਹਜ਼ਾਰ ਤੇ ਕਰ ਲੈਂਦੇ ਆ, ਫੇਰ ਇਹ ਜਾਂਦਾ ਜਿੱਦਾਂ ਚਾਲੀ ਬਤਾਲੀ ਦੀ ਸਪੀਡ ਤੇ। ਤੇ ਸੋ ਇਹਦੇ ਨਾਲ ਜਿੱਦਾਂ ਇੰਜਨ ਸਲੋ ਰਹਿੰਦਾ, ਤੇਲ ਨੂੰ ਬਹੁਤ ਫਰਕ ਪੈਂਦਾ। ਉੱਦਾਂ ਨਹੀਂ ਤਾਂ ਆਪਣੇ ਲੁਧਿਆਣੇ ਨੂੰ ਟਰੈਕਟਰ ਜਿੱਦਾਂ ਬਾਰਾਂ ਸੌ ਦਾ, ਤੇਰਾਂ ਸੌ ਦਾ ਤੇਲ ਖਾ ਜਾਂਦਾ। ਇਹਦੇ ਨਾਲ ਜਿੱਦਾਂ ਟਰੈਕਟਰ ਮਹੀਂ ਸਾਢੇ ਅੱਠ ਨੌ ਸੌ ਦਾ ਖਾਂਦਾ, ਜਿੱਦਾਂ ਨੌ ਦੋ ਤਿੰਨ ਕੁ ਸੌ ਦਾ, ਅੱਠ ਤਿੰਨ ਸਾਢੇ ਤਿੰਨ ਸੌ ਦਾ ਫਰਕ ਪਾ ਦਿੰਦਾ ਟਰੈਕਟਰ। ਉਹੀ ਜਾਣੀ ਕਿ ਕਹਿ ਲਈਏ ਵੀ ਤਿੰਨ ਚਾਰ ਲੀਟਰ ਦਾ ਟਰੈਕਟਰ ਤੇਲ ਫਰਕ ਪਾ ਜਾਂਦਾ ਹੈ। ਲਓ ਜੀ, ਆਪਾਂ ਹਾਈਵੇ ਤੇ ਗਏ ਆ ਪਹੁੰਚ, ਤੇ ਬਸ ਹੁਣ ਵੀਹਾਂ ਪੱਚੀਆਂ ਮਿੰਟਾਂ ਤੇ ਆਪਾਂ ਪਹੁੰਚ ਜਾਣਾ ਲੁਧਿਆਣੇ। ਇਹ ਆ ਜੀ ਲਾਡੋਵਾਲ ਵਾਲਾ ਟੂਲ ਟੈਕਸ ਮਿੱਤਰੋ, ਬਹੁਤ ਮਹਿੰਗੀ ਪਰਚੀ ਇੱਥੇ, ਜਿੱਥੇ ਸਭ ਤੋਂ ਵੱਧ ਰੇਟ ਹੈ ਮਤਲਬ। ਤੂੜੀ ਦੀਆਂ ਟਰਾਲੀਆਂ ਜਾਂਦੀਆਂ। ਕੰਡਾ ਆ ਗਿਆ ਜੀ, ਹਾਈਵੇ ਉਤਰਦਿਆਂ ਨੂੰ ਥੱਲੇ ਕੰਡਾ ਆ ਉਧਰ। ਕੰਡਾ ਬਹੁਤ ਵੱਡਾ ਹੈ, ਪਚਵਾ ਪਚਵੰਜਾ ਫੁੱਟ ਦਾ। ਈਸ਼ਵਰ ਧਰਮ ਕੰਡਾ। ਭਾਜੀ ਇੱਕ ਹੋਰ ਆਏ ਆ ਤੂੜੀ ਦੀ ਟਰਾਲੀ ਲੈ ਕੇ, ਇੱਕ ਆਪਣੇ ਮਗਰ ਖੜੀ ਟਰਾਲੀ। ਲਓ ਵੀ ਮਿੱਤਰੋ, ਮੰਡੀ ਪਹੁੰਚ ਗਏ ਆਪਾਂ ਤੇ ਹਾਲੇ ਇੱਥੇ ਰਸ਼ ਬਹੁਤ ਘੱਟ ਆ, ਜਿੱਦਾਂ ਥੋੜਾ ਜਿਹਾ ਅਰਲੀ ਮਾਰਨਿੰਗ ਕਰਕੇ ਆ ਗਏ ਹਨਾ। ਉਧਰਲੇ ਅੱਗੇ ਆਪਾਂ ਲੈ ਕੇ ਗਏ ਸੀ ਹੈਬੋਵਾਲ, ਤੇ ਹਾਲੇ ਟਰਾਲੀਆਂ ਘੱਟ ਆ। ਫਿਰ ਬਾਕੀ ਇੱਦਾਂ ਸਿੱਧੀਆਂ ਵੀ ਚੱਲ ਜਾਂਦੀਆਂ, ਇੱਥੇ ਪੰਜ ਕੁ ਵਜੇ ਰਸ਼ ਪੈਣਾ ਸ਼ੁਰੂ ਹੁੰਦਾ। ਪਰ ਆਪਣੇ ਉਹ ਬਾਬੂ ਦੇ ਆਏ ਆ ਬੰਦਾ, ਪਰਚੀ ਲੈ ਗਿਆ ਹੈ। ਤੇ ਇਹ ਮੇਰੇ ਹਿਸਾਬ ਨਾਲ ਪੰਤਾਲੀ ਛਿਆਲੀ ਕੁ ਕੁਇੰਟਲ ਹੋਣਾ ਵਜਨ ਸਾਰਾ। ਦੇਖਦੇ ਹਾਂ ਹੁਣ ਟਾਲ ਤੇ ਭੇਜਦੇ ਤੇ ਕਿ ਡੇਅਰੀ 'ਚ। ਆਪਣੇ ਦਿੰਦੀ ਆ ਸਿਗਨਲ ਉੱਪਰਲੀ ਲਾਈਟ ਯੈਲੋ ਯੈਲੋ। ਵਾਹਿਗੁਰੂ ਅਰਜਨ ਦੇਵ ਜੀ। ਇਹ ਆਪਣੇ ਹੈਗੀ ਆ ਵੈਸੇ ਜਲੰਧਰ ਬਾਈਪਾਸ ਦੇ ਲਾਗੇ ਦਾਣਾ ਮੰਡੀ, ਤੇ ਇੱਥੇ ਫਿਰ ਸਵੇਰ ਨੂੰ ਇੱਥੇ ਮੰਡੀ ਲੱਗਦੀ ਆ ਆਪਣੇ ਤੂੜੀ ਪੱਠੇ ਦੀ।
ਬਾਬੂ ਜੀ ਆ ਗਏ ਆਪਣੇ। ਨਾਲ ਤੇ ਚੱਲੇ ਆ ਮਿੱਤਰੋ ਹੁਣ ਸ਼ਹਿਰ ਦੇ ਵਿੱਚ ਇੱਧਰ ਲੁਧਿਆਣੇ। ਇਹ ਆ ਗਿਆ ਮਾਤਾ ਰਾਣੀ ਚੌਂਕ, ਘੰਟਾ ਘਰ, ਘੰਟਾ ਘਰ ਚੌਂਕ ਆ ਗਿਆ ਮਿੱਤਰੋ। ਇਹ ਅੱਜ ਸ਼ਹਿਰ ਦੀ ਲੈ ਕੇ ਜਾਊਗੇ, ਉਸਤਾਦ ਨਹੀਂ ਲੱਗਦਾ। ਇਹ ਬੈਠਾ ਆਪਣਾ ਅਖਤਰ, ਸ਼ਾਰਟਕਟ ਮਰਾਉਣਾ ਕਹਿੰਦਾ। ਉਹ ਉੱਪਰਲਾ ਪੁਲ ਤੂੰ ਸੌਰੀ ਤੇ ਆ। ਲਓ ਜੀ, ਅੱਜ ਘੋੜੇ ਨੂੰ ਸ਼ਹਿਰ ਦਿਖਾਉਣਾ ਆ। ਚੱਕ ਲਿਆ ਟਾਪ। ਅੱਜ ਘੋੜੇ ਨੂੰ ਲੁਧਿਆਣੇ ਸ਼ਹਿਰ ਦੀ ਸੈਰ ਕਰਾਉਣੇ ਆ। ਤੈਨੂੰ ਤਾਂ ਇੱਥੇ ਲੰਘਣਾ ਬਹੁਤ ਔਖਾ, ਗਲੀ ਤੇ ਮਲੀ ਹੋਈ ਹੁੰਦੀ ਆ। ਓਏ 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 ਓਏ, ਲਾਈਟਾਂ ਕਰੇ ਲਾਗੇ ਜਾ ਕੇ ਲਾਲ ਹੀ ਨਾ ਹੋ ਜਾਣ। ਲਓ ਜੀ, ਲੰਘਾ ਲਈਏ, ਪੀਲਾ ਹੋ ਗਿਆ। ਚਲੋ ਜੀ, ਫੌਜੀ ਵੀਰ ਬੈਠੇ ਆ। ਘੋੜਾ ਅੱਜ ਆਪਣੀ ਲੁਧਿਆਣੇ ਦੀ ਸੈਰ ਕਰਦਾ।
ਪਤੰਦਰ ਪੁੱਠੀ ਸਾਈਡ ਹੀ ਲਈ ਜਾਂਦਾ, ਕੱਟ ਹੈਗੀ ਕਹਿੰਦਾ ਇੱਧਰ ਹੈਗਾ ਵੀ ਆ ਕਹਾ ਹੈ। ਇਹ ਤਾਂ ਤੇਰਾ ਬੰਦਾ ਆ, ਉਹ ਨਾ ਇੱਥੇ ਡੰਡੇ ਪਵਾ ਦੀ, ਉਹ ਕੱਟਦਾ ਹੈਗਾ ਆ। ਲਓ ਜੀ, ਉਹ ਸਾਹਮਣੇ ਗਿਆ, ਹੋਰ ਨਾ ਡੰਡੇ ਪਵਾ ਦੇਵੇ। ਇਹ ਤਾਂ ਡੈਰੀਆਂ ਹੀ ਬੜੀਆਂ ਡੈਰੀਆਂ ਹੀ ਸ਼ਹਿਰ ਦੇ ਵਿੱਚ, ਪਰ ਉਹਦਾ ਖਾਲੀ ਆ ਸਾਰਾ, ਮੈਨੂੰ ਲੱਗਦਾ ਪਲਾਂਟ ਕੱਟੇ ਆ ਇੱਥੇ।
यहाँ का बैक मतलब पीछे जाना है, पीछे बैक ले जाना है।
ਕਿਧਰ बैक लेके जाना? किधर को, इधर को कि इधर को? ऐसे सीधा नहीं जाएगा।
उसके बाद कभी को आपकी
हाँ बा ये वाला कोई ना, बात कर, पहले बात कर ला। ਬਚਾਤਾ ਤੂੰ ਅੱਗੇ ਕਿਤੇ ਮਾਮਾ ਪੁੱਠੀ ਸਾਈਡ ਲਿਆ ਕੇ, ਬੜਾ ਹੀ ਤੇਜ਼ ਆ ਅਖਤਰ।
आता वहाँ जाना। हाँ, मोड़ो मोड़ो पाजी, मोड़ो मोड़ो, बैक लो बैक लो।
ਬੈਕ ਕਦੀ ਉਧਰ ਲੈ ਜਾਂਦਾ। ਲਾਤਾ ਲਾਤਾ, ਮੈਂ ਕਿਹਾ ਮਿੰਟ ਲਾਉਣਾ ਆਪਾਂ। ਮੋਬਾਈਲ ਤੇਰਾ ਰੱਖ ਲੈਨੇ ਹਲੇ ਆ ਭਰਾ, ਬਸ ਖਿੱਚ ਦੇ। ਲਓ ਵੀ ਮਿੱਤਰੋ, ਹੁਣ ਪਹੁੰਚੇ ਆ ਟਿਕਾਣੇ। ਕੂਲਰ ਲਾਏ ਆ, ਡੈਰੀ, ਪਸ਼ੂ ਹੀ ਪਸ਼ੂ ਅੰਦਰ। ਇਹ ਮੇਰੇ ਹਿਸਾਬ ਨਾਲ ਇੱਥੇ ਜਿੱਦਾਂ ਕੋਈ ਇਹ ਪਲਾਂਟ ਵਾਲਾ ਏਰੀਆ ਆ ਸ਼ਹਿਰ 'ਚ, ਤੇ ਇੱਥੇ ਜਿੱਦਾਂ ਆਹ ਡੈਰੀਆਂ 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 ਬਣਾਈਆਂ ਆ। ਇੱਧਰ ਵੀ ਪਸ਼ੂ ਹੀ ਆ ਸਾਰੇ, ਇੱਧਰ ਪਸ਼ੂ ਹੀ ਪਸ਼ੂ ਆ। ਇਹ ਫਿਰ ਮੈਨੂੰ ਲੱਗਦਾ ਜਿੱਦਾਂ ਆਮ ਟਾਲ ਤੋਂ ਨਹੀਂ ਲੈਂਦੇ ਪੱਠੇ, ਇਹ ਆਪ ਇੱਦਾਂ ਸਿੱਧੀਆਂ ਟਰਾਲੀਆਂ ਸਟਾ ਕੇ ਇੱਥੇ ਕੁਤਰ ਕੇ ਪਾਉਂਦੇ ਹੋਣੇ ਆ। ਆਹ ਗਾਈਆਂ ਵਾਲਾ ਫਾਰਮ। ਲਓ ਜੀ, ਉੱਤੇ ਹੀ ਬਹਿ ਜਾ ਤੂੰ। ਲਓ ਜੀ, ਕਹਿੰਦੇ ਹੁਣ ਉਧਰਲੀ ਡੈਰੀ ਉਹ ਗਲੀ 'ਚ ਉੱਥੇ ਲਾਉਣੀ ਆ ਟਰਾਲੀ। ਉਹਨਾਂ ਦੀ ਡੈਰੀ ਉੱਧਰ ਸੀਗੀ, ਇਹ ਕਿਤੇ ਕਾਹਲੀ ਕਾਹਲੀ 'ਚ ਇੱਧਰ ਲੈ ਆਇਆ। ਕਿੱਥੇ ਗਿਆ? ਉੱਪਰ ਹੀ ਬਹਿ ਜਾ। ਅੱਛਾ, ਛੱਲੀਆਂ ਫੇਰ ਤੋੜ ਲਈ ਤੂੰ ਹੁਣ।
ਉਹ ਮਾਮਾ ਛੱਲੀਆਂ ਤੋੜੀ ਜਾਂਦਾ। ਪੁੱਛ ਲੈ ਇੱਕ ਵਾਰੀ। ਔਰ ਉਹ ਉੱਥੇ ਬੈਗ ਲੱਗਣੀ ਆ ਜੀ। ਬੰਦਾ ਬੜਾ ਹੀ ਤੇਜ਼ ਆ, ਪਹਿਲਾਂ ਹੋਰ ਪਾਸੇ ਲੈ ਗਿਆ। ਹੁਣ ਦੇਖ ਲੈ ਟਿਕਾਣੇ ਤੇ ਹੀ ਆ, ਹੋਰ ਤਾਂ ਨਹੀਂ ਕਿਤੇ ਜਾਣਾ। ਮੱਕੀ ਹੀ ਮੱਕੀ ਇੱਥੇ ਮਿੱਤਰੋ। ਇਹਨਾਂ ਨੇ ਆਪ ਹੀ ਜਾਣੀ ਕਿ ਆ ਡੈਰੀ ਆ, ਟਾਲ ਤੋਂ ਨਹੀਂ ਲੈਂਦੇ, ਆਪ ਹੀ ਪੱਠੇ, ਮਤਲਬ ਕਿ ਕਹਿਣ ਦਾ ਭਾਵ ਇੱਥੇ ਕੁਤਰ ਕੇ ਆ ਦੇ ਟੋਕੇ ਤੇ ਦੋ ਤਿੰਨ ਟਰਾਲੀਆਂ ਆਉਂਦੀਆਂ ਆ ਮੱਕੀ ਬਾਜਰਾ। ਹਾਂ, ਖੋਲ ਲਾ, ਥੱਲੇ ਬੱਚ ਸੱਟ ਲੈਣੇ ਆ, ਏਦਾਂ ਹੀ ਖੋਲ ਲਾ, ਸਾਰੇ ਖੋਲ ਲਾ ਰੱਸਾ, ਕੋਈ ਨਾ। ਆਹ ਕੰਮ ਬਹੁਤ ਵਧੀਆ ਕੀਤਾ, ਦੇਖੋ ਕਿੱਡੇ ਕਿੱਡੇ ਪੱਖੇ ਲਾਏ ਆ। ਬੰਦਾ ਮਿੱਤਰੋ ਬਾਹਲਾ ਹੀ ਤੇਜ਼ ਆ, ਕਹਿੰਦਾ ਮਾੜੀ ਟਰਾਲੀ ਕਿਸੇ ਤਰ੍ਹਾਂ ਆ ਕੇ ਇੱਥੇ ਉੱਚਾ ਕਰਦੇ। ਮੈਂ ਕਿਹਾ ਉੱਚਾ ਹੈ, ਹੁਣ ਇਹ ਕਿਹੜੀ ਲੈਫਟ ਵਾਲੀ ਆ, ਚਾਰ ਉਂਗਲਾਂ ਹੋਣੀ ਆ, इससे ज्यादा थोड़ी होगा, चार उंगल होगा। इससे भी फर्क पड़ जाता है। हैं ਬੱਲੇ ਤੇਰੇ, ਉੱਚਾ ਹੋ ਗਿਆ। ਜ਼ਿਆਦਾ ਪੱਠਿਆਂ ਦਾ ਇਹੀ ਜੱਬ, ਅੱਧੀ ਕਿਤੇ ਲਾਓ, ਅੱਧੀ ਕਿਤੇ ਲਾਓ। ਜੇ ਜਿੱਦਾਂ ਥੋੜੇ ਲੱਦ ਕੇ ਲੈ ਕੇ ਆਉਂਦੇ ਆ, ਫਿਰ ਇਦਾਂ ਵੀ ਇੱਕ ਥਾਂ ਹੀ ਸਾਰੇ ਲੱਥ ਜਾਂਦੇ ਆ। ਆਹੋ, ਨੀਚੇ ਤੋਂ ਹਰਾ ਹੀ ਹੈ, ਉੱਪਰ ਸੇ ਥੋੜਾ ਦੂਸਰਾ ਹੈ। ਹਾਂ, ਤੋ ਉਹ ਹੈ ਕਿ ਵੀ ਮਤਲਬ ਕਿ ਵੀ ਜਿੱਦਾਂ ਕਹਿਣ ਦਾ ਭਾਵ ਆ ਵੀ ਚਾਲੀ ਪੈਂਤੀ ਚਾਲੀ ਕੁ ਕੁਆਂਟਲ ਜਿੱਦਾਂ ਪੱਠੇ ਹੋਣ ਬਸ ਇੰਨੇ ਕੀ, ਇਦਾਂ ਵੀ ਫੇਰ ਇੱਕ ਥਾਂ ਲੱਥ ਜਾਂਦੇ। ਜਦੋਂ ਜਿੱਦਾਂ ਜ਼ਿਆਦਾ ਹੋ ਜਾਂਦੇ ਆ ਫੇਰ ਆਹ ਦੇਖੋ ਇੱਧਰ ਐਨ ਪਸ਼ੂ ਹੀ ਪਸ਼ੂ ਲੱਗੇ ਆ ਨਲਾਉਣ ਸਵੇਰੇ ਸਵੇਰੇ ਐਨ ਠੰਡੇ ਕਰਨ। ਦੇਖ ਲਓ ਵੀ ਵੀ ਮਿੱਤਰੋ, ਕਹਿੰਦੇ ਭਾਜੀ ਦੱਸਦਾ ਸੀਗਾ ਇੱਥੇ ਆਹ ਪੇੜਾ ਵੀ ਆਪਣਾ ਆਪ ਹੀ ਤਿਆਰ ਜਿੱਦਾਂ ਇੱਥੇ ਕਰਦੇ ਆ। ਮਤਲਬ ਕਿ ਜਿੱਦਾਂ ਹੁਣ ਇਹ ਡੇਅਰੀ ਆ, ਪਸ਼ੂ ਇਹਨਾਂ ਦੀਆਂ ਤਿੰਨ ਡੇਅਰੀਆਂ ਆ, ਇੱਥੇ ਪੱਠੇ ਕੁਤਰਦੇ ਆ, ਇੱਦਾਂ ਟਰਾਲੀਆਂ ਮੰਗਾ ਕੇ ਤੇ ਇੱਥੇ ਹੀ ਕੁਤਰ ਕੇ ਆਪ ਹੀ ਪਾਉਂਦੇ ਆ। ਤੇ ਕਹਿੰਦਾ ਸੌ ਬੰਦਾ ਆ ਉੱਪਰ, ਬਾਕੀ ਉਧਰ ਪਲਾਂਟ 'ਚ ਰਹਿੰਦੇ ਆ ਜਿੰਨੇ ਜਾਣੀ ਕਿ ਪਸ਼ੂ ਆਪ ਹੀ ਸਾਰੇ। ਇਹ ਨਹੀਂ ਵੀ ਕੋਈ ਚੀਜ਼ ਜਿੱਦਾਂ ਟਾਲ ਤੋਂ ਮੁੱਲ ਲੈਣੇ ਜਾਂ ਪੇੜਾ ਪੇੜਾ ਵੀ ਆਪਣੇ ਫਸਲ ਬੀਜਦੇ ਆ ਤੇ ਇੱਥੋਂ ਤਿਆਰ ਕਰਦੇ ਆ, ਮਤਲਬ ਕਿ ਆਪ ਹੀ ਸਾਰੇ ਪੇੜਾ। ਸੌ ਬੰਦਾ ਆ ਕਹਿੰਦੇ ਆ ਇੱਥੇ ਸੁੱਤੇ ਪਏ ਅੱਧੇ ਤੜਕੇ ਦੇ ਜਿਹੜੇ ਉੱਠ ਕੇ ਜਿੱਦਾਂ, ਤੇ ਸਾਰੇ ਇਹ ਪਸ਼ੂ ਸਾਂਭਦੇ ਆ। ਮਤਲਬ ਕਿ ਉਹ ਉੱਪਰ ਆ ਤੇ ਬਾਕੀ ਉਧਰ ਪਲਾਂਟ 'ਚ ਆ। ਚਲੋ ਇੰਨਾ ਸ਼ੁਕਰ ਆ ਵੀ ਆਪਣੀ ਟਰਾਲੀ ਲੱਗ ਗਈ ਆ ਟਾਈਮ ਨਾਲ। ਬਾਕੀ ਹੁਣ ਆਹ ਜਿਹੜੀ ਰਹਿੰਦੀ ਆ ਲੱਥ ਕੇ ਤੇ ਕੰਮ ਨਿਬੜੂਗਾ ਸਾਨੂੰ ਸ਼ਹਿਰ ਦੇ ਵਿੱਚ ਹੀ, ਕਿਉਂਕਿ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਲੰਘ ਹੋਣਾ। ਟਰਾਲੀ ਇੱਕ ਹੋਰ ਆ ਗਈ ਆ ਬਾਜਰੇ ਦੀ। ਪੰਜ ਟਰਾਲੀਆਂ ਕਹਿੰਦੇ ਕੁਤਰੀ ਦੀਆਂ ਰੋਜ਼, ਮਤਲਬ ਕਿ ਮੱਕੀ ਬਾਜਰਾ ਇਦਾਂ ਮਿਕਸ।
ਇਹ ਜੈਕ ਵਾਲੀ ਆ। ਲਓ ਜੀ, ਟਰਾਲੀ ਰਹਿ ਗਈ ਆ ਥੋੜੀ ਜੀ, ਬਾਕੀ ਹੋ ਗਿਆ ਡਨ ਕੰਮ। ਹੋ ਗਈ ਹੈ ਜੀ ਖਾਲੀ। ਤੇ ਹੁਣ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਵਿੱਚ ਜੀ ਲੰਘ ਹੋਣਾ ਬਾਜ਼ਾਰ ਇੱਧਰ, ਮਤਲਬ ਕਿ ਸ਼ਹਿਰ 'ਚ ਹੀ। ਸੋ ਟਾਈਮ ਛੇ ਕੁਛ ਹੋਇਆ ਆ, ਬਾਕੀ ਦੇਖਿਆ ਜਾਊ, ਹੁਣ ਖਿੱਚ ਦੇਣੀ ਆਪਾਂ ਇੱਦਾਂ ਹੀ। ਸੱਤ ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀ ਆ, ਸੱਤ ਵੱਜ ਗਏ ਆ ਪੂਰੇ। ਤੇ ਹੁਣ ਦੇਖਦੇ ਆ, ਬੈਠਾ ਸਤਾਰੇ ਤਾਂ ਗਰਮੀ ਸੁਕਾਉਂਦਾ ਵੀ ਲੰਘਣ ਦਿੰਦੇ ਆ ਜਾਂ ਕਿੱਦਾਂ ਆ। ਪੂਰੇ ਸੱਤ ਵੱਜ ਕੇ ਸੱਤ ਮਿੰਟ ਹੋਏ ਆ, ਨਹੀਂ ਤਾਂ ਵੀ ਉੱਪਰ ਜੀ ਥੋੜਾ ਘੁੰਮ ਕੇ ਜਾਣਾ ਪੈਣਾ ਆ। ਸੋ ਇੱਧਰ ਜੀ ਸ਼ਾਰਟਕਟ ਆ, ਬਾਕੀ ਦੇਖਦੇ ਆ ਹੁਣ ਕਿੱਦਾਂ ਬਣਦੀ ਗੱਲ। ਮਤਲਬ ਕਿ ਇਹ ਆ ਵੀ ਜਿੱਦਾਂ ਵੱਡੇ ਵਹੀਕਲ, ਜਿਹੜੇ ਵਹੀਕਲ ਆ ਉਹ ਫਿਰ ਛੇ ਵਜੇ ਸੱਤ ਵਜੇ ਤੋਂ ਬਾਅਦ ਐਂਟਰੀ ਬੰਦ ਹੋ ਜਾਂਦੀ ਆ। ਰਾਤ ਨੂੰ ਅੱਠ ਵਜੇ ਤੋਂ ਬਾਅਦ ਤੇ ਸਵੇਰ ਨੂੰ ਸੱਤ ਵਜੇ ਤੋਂ ਬਾਅਦ ਬੰਦ। ਰਾਤ ਨੂੰ ਅੱਠ ਵਜੇ ਚਾਲੂ ਹੁੰਦੇ ਆ। ਹੂੰ ਗੰਦਾ ਨਾਲਾ, ਇਹ ਆ ਲੁਧਿਆਣੇ ਦਾ ਗੰਦਾ ਨਾਲਾ। ਇਹ ਦੇਖ ਲਓ ਜਾ ਕੇ, ਉਹ ਸਤਲੁਜ ਦਰਿਆ 'ਚ ਪੈਂਦਾ ਇਹ ਸਾਰਾ ਹੀ ਗੰਦ, ਸਤਲੁਜ ਦਰਿਆ ਨੂੰ ਜਾਂਦਾ ਇਹ ਬੁੱਢਾ ਨਾਲਾ। ਜ਼ਹਿਰ ਹੀ ਆ ਸਦੀ। ਇੱਥੇ ਰਹਿਣਾ ਕਿੰਨਾ ਟਫ ਆ, ਕਿੱਦਾਂ ਰਹਿੰਦੇ ਹੋਗੇ ਇੱਥੇ, ਖਾਸ ਕਰਕੇ ਜਿੱਦਾਂ ਹੁਣ ਇੰਨੀ ਜ਼ਹਿਰ ਆ ਉਹਦਾ ਅਲਕੋਹਲ ਹੁੰਦਾ ਜਿੱਦਾਂ ਕੈਮੀਕਲ ਜਿਹਾ, ਇੰਨੀ ਗੰਦੀ ਸਮੈਲ ਆਉਂਦੀ ਆ, ਟੂ ਮੱਚ। ਉਧਰੋਂ ਮਿੱਤਰੋ ਰਸਤਾ ਬੰਦ ਸੀ, ਹੁਣ ਬੈਕ ਕਰਕੇ ਇੱਧਰ ਦੀ ਕੱਢਣ ਲੱਗੇ ਆ, ਦੇਖੀਏ ਅੱਗੇ ਕਿਆ ਕਿਆ ਹੋਤਾ ਹੈ। ਨੋ ਐਂਟਰੀ ਦੇ ਕਾਰਨ ਥੋੜਾ ਜਿਹਾ ਫਿਰ ਘੁੰਮ ਘਮਈਆ ਪਿਆ। ਇਧਰੋਂ ਨਿਕਲ ਜਾਊਗਾ ਹਾਂ, ਕਿਉਂਕਿ ਇੱਥੇ ਜਿੱਦਾਂ ਫਿਰ ਪੌਲੇ ਆ ਉਹਨਾਂ ਦੇ ਥੱਲੇ ਮੋਹਰੀਆਂ ਹੀ ਆ, ਬਹੁਤ ਛੋਟੀਆਂ ਆ, ਟਰੈਕਟਰ ਦੇ ਵੀ ਹੁੱਡ ਉੱਪਰ ਜੀ ਫਾਤੀ ਆ। ਹੁਣ ਇੱਧਰ ਲਓ ਜੀ, ਸ਼ੁਕਰ ਆ ਬਾਬੇ ਦਾ, ਆ ਗਏ ਆਪਾਂ ਹੁਣ ਪੱਧਰੇ, ਹੁਣ ਨਹੀਂ ਮੰਨਦੇ।
ਲਓ ਜੀ, ਚੜ ਗਿਆ ਹੁਣ ਹਾਈਵੇ ਤੇ। ਸ਼ਾਰਟਕਟ ਮਰਾਤਾ ਸਥਾਨ। ਤੈਨੂੰ ਰਾਹਾਂ ਦਾ ਪਤਾ ਆ ਨਾ ਸਾਰਿਆਂ ਦਾ? ਹੈਂ, ਗੁੰਮਾ ਚ ਕਿਆ ਲੱਗਦਾ ਮਾਮਾ? ਮੈਂ ਕਿਹਾ ਤੈਨੂੰ ਰਾਸਤੇ ਦਾ ਪਤਾ ਸਾਰੇ ਰਾਹ ਨਾ, ਕਿੱਧਰ ਸੇ ਕਿੱਧਰ, ਕਿੱਧਰ ਸੇ ਕਿੱਧਰ।
लुधियाना के रास्ता मेरे को मालूम है।
ਅੱਛਾ, ਸਾਰਾ ਹੀ ਰਸਤਾ।
पत्थर जो उतारता हूँ, चूड़ी उतारता हूँ, सबका मालूम है मेरे को।
ਕੱਲੇ ਕੱਲੇ ਮਿੱਤਰੋ ਕਹਿੰਦਾ ਰਾਹ ਦਾ ਪਤਾ ਆਪਾਂ ਨੂੰ ਲੁਧਿਆਣੇ ਦਾ, ਜਿੱਧਰ ਮਰਜ਼ੀ ਲੈ ਜਾਓ। ਪਰ ਇਹ ਆ ਵੀ ਥੋੜਾ ਜਿਹਾ ਅੱਜ ਏਦਾਂ ਹੋ ਗਿਆ ਖੱਜਲ ਜਿਹਾ ਵੀ ਨੋ ਐਂਟਰੀ ਕਰਕੇ ਘੁੰਮ ਘੁਮਾਈਆ ਪਿਆ। ਚੱਲ ਬੰਦਾ ਆਪਾਂ ਨੂੰ ਲੈ ਆਇਆ ਫੇਰ ਵੀ ਟਿਕਾਣੇ ਤੇ, ਬੰਦਾ ਘੈਂਟ ਸੀਗਾ। ਲਓ ਵੀ ਮਿੱਤਰੋ, ਬਾਬੇ ਦੀ ਕਿਰਪਾ ਨਾਲ ਸੁਖਸਵੀਲੀ ਪਹੁੰਚ ਗਏ ਆ। ਹੁਣ ਖਾਲੀ ਕੰਡਾ ਕਰਾ ਕੇ ਤੇ ਹਿਸਾਬ ਕਿਤਾਬ ਕਰਕੇ ਤੇ ਆਪਾਂ ਆਉਣ ਲੱਗੇ ਆਪਣੇ ਵਤਨਾਂ ਨੂੰ। ਸੋ ਮਿਲਦੇ ਏਦਾਂ ਹੀ ਅਗਲੇ ਹੋਰ ਬਲੌਗ ਤੇ। ਵਾਹਿਗੁਰੂ ਸਾਨੂੰ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
यहाँ पे कटा कराए थे भाई साहब?